ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਫਤਿਹਗੜ੍ਹ ਸਾਹਿਬ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਸੀਰੀਅਲ ਕਿਲਰ ਜਿਹੜਾ ਆ ਉਹਨੂੰ ਕਾਬੂ ਕੀਤਾ ਗਿਆ। ਤੁਹਾਨੂੰ ਇਸ ਦੀ ਜਿਹੜੀ ਸਟੋਰੀ ਸੁਣ ਕੇ ਜਿਹੜੇ ਤੁਹਾਡੇ ਵੀ ਜਿਹੜੇ ਰੌਂਗਟੇ ਇੱਕ ਵਾਰੀ ਖੜੇ ਹੋ ਜਾਣਗੇ ਕਿ ਇਹ ਆਖਿਰਕਾਰ ਕਤਲ ਦੀ ਵਾਰਦਾਤ ਨੂੰ ਅੰਜਾਮ ਕਿਸ ਤਰ੍ਹਾਂ ਦਿੰਦਾ ਸੀ। ਤੁਹਾਨੂੰ ਦੱਸ ਦਈਏ ਕਿ ਇਹਦੇ ਵੱਲੋਂ ਤਕਰੀਬਨ 11 ਦੇ ਲਗਭਗ ਜਿਹੜੇ ਕਤਲ ਉਹ ਕੀਤੇ ਹੋਏ ਸਨ। ਤਾਂ ਦੱਸ ਦਈਏ ਕਿ ਪਹਿਲਾਂ ਤਾਂ ਬਹਿਲਾ ਫੁਸਲਾ ਕੇ ਜਿਹੜਾ ਲੋਕਾਂ ਨੂੰ ਕਿਸੇ ਸੁਨਸਾਨ ਜਗ੍ਹਾ ਤੇ ਲੈ ਜਾਂਦਾ ਸੀ, ਤਾਂ ਫਿਰ ਉੱਥੇ ਗਲਾ ਘੋਟ ਕੇ ਉਹਨਾਂ ਨੂੰ ਮਾਰ ਦਿੰਦਾ ਸੀ। ਉਸ ਤੋਂ ਬਾਅਦ ਜਿਹੜਾ ਇਸ ਦੀ ਹੈਵਾਨੀਅਤ ਉਦੋਂ ਵੀ ਨਹੀਂ ਹੁੰਦੀ ਤੇ ਉਸ ਤੋਂ ਬਾਅਦ ਕੀ ਕਰਦਾ ਸੀ, ਉਸ ਡੈੱਡ ਬੋਡੀ ਦੇ ਉੱਤੇ ਜਿਹੜਾ ਉਹ ਉਹਨਾਂ ਕੋਲ ਮਾਫੀ ਮੰਗਦਾ ਸੀ, ਤਾਂ ਫਿਰ ਉਹਦੇ ਪੈਰਾਂ ਦੇ ਵਿੱਚ ਜਿਹੜਾ ਮੱਥਾ ਟੇਕਦਾ ਸੀ, ਤਾਂ ਫਿਰ ਉਸ ਤੋਂ ਬਾਅਦ ਉੱਥੋਂ ਫਰਾਰ ਹੋ ਜਾਂਦਾ ਸੀ। ਕਿ ਇੱਕ ਕਿਸਮ ਦਾ ਕਹਿ ਸਕਦੇ ਕਿ ਸਾਈਕੋ ਕਿਸਮ ਦਾ ਜਿਹੜਾ ਇਹ ਜਿਹੜਾ ਵਿਅਕਤੀ ਦੱਸਿਆ ਜਾ ਰਿਹਾ ਹੈ ਕਿ ਜਿਹਨੇ 11 ਕਤਲ ਕਰ ਦਿੱਤੇ ਨੇ। ਤਾਂ ਹੁਣ ਬੀਤੇ ਦਿਨੀ ਜਿਹੜਾ 3 ਕਤਲ ਹੋਏ ਸੀ, ਤਾਂ ਉਸ ਕਤਲ ਮਾਮਲੇ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਤੋਂ ਪਹਿਲਾਂ ਵੀ ਜਿਹੜਾ ਇਸ ਦੇ ਉੱਤੇ ਕਈ ਮਾਮਲੇ ਜਿਹੜੇ ਉਹ ਦਰਜ ਹਨ।
ਵਾਸੀ ਬ੍ਰਾਹਮਣ ਮਾਜਰਾ ਸਰਹੰਦ, ਇਸ ਦੀ ਡੈੱਡ ਬੋਡੀ ਸੋਹਣ ਮੈਰਿਜ ਪੈਲਸ ਦੇ ਸਾਹਮਣੇ ਜਿਹੜੀ ਬੇਆਬਾਦ ਥਾਂ ਦੇ ਵਿੱਚੋਂ ਗੋਦਾਮਾਂ ਦੇ ਬੈਕ ਸਾਈਡ ਤੋਂ ਮਿਲੀ ਸੀ ਤੇ ਉਹਦੇ ਸੰਬੰਧ ਵਿੱਚ ਜਿਹੜੀ ਕਾਰਵਾਈ 174 ਦੀ ਕਾਰਵਾਈ ਹੋਈ ਸੀ, ਉਹ ਕਾਰਵਾਈ ਦੀ ਅਜੇ ਜਾਂਚ ਚੱਲ ਰਹੀ ਸੀ। ਤਾਂ ਹੁਣ ਉਹਦਾ ਪਤਾ ਲੱਗਿਆ ਕਿ ਉਹ ਕ੍ਰਿਸ਼ਨ ਸਿੰਘ ਦਾ ਉਸ ਦਿਨ ਕਤਲ ਹੋਇਆ ਸੀ, ਜਿਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ 14 ਦਰਜ ਕਰ 302 IPC ਦਰਜ ਕੀਤਾ। ਤੇ ਇਸ ਮੁਕੱਦਮੇ ਦੇ ਵਿੱਚ 26 ਤਰੀਕ ਨੂੰ ਹਲਕਾ ਮੈਜਿਸਟ੍ਰੇਟ ਦੇ ਪੇਸ਼ ਕਰਕੇ ਮੁਲਜ਼ਮ ਰਾਮ ਸਰੂਪ ਉਰਫ ਸੋਢੀ ਪੁੱਤਰ ਕੇਸਰ ਰਾਮ ਵਾਸੀ ਚੌੜਾ, ਥਾਣਾ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਇਹਨੂੰ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰ ਕਰਕੇ ਇਹਦਾ 5 ਦਿਨ ਦਾ ਰਿਮਾਂਡ ਲਿਆ ਸੀ। 31 ਤਰੀਕ ਤੱਕ ਇਹਦਾ ਪੁਲਿਸ ਰਿਮਾਂਡ ਸੀ। ਇਸ ਰਿਮਾਂਡ ਦੌਰਾਨ ਇਸ ਮੁਲਜ਼ਮ ਨੇ ਮਰਨ ਵਾਲੇ ਦੀ ਸਕੂਟੀ ਜਿਹੜੀ ਹੈ ਖੋਹ ਕੇ ਉਹ ਮਾਰ ਕੇ ਕਤਲ ਕਰਕੇ ਉਸ ਨੂੰ ਲੈ ਕੇ ਫਰਾਰ ਹੋਇਆ ਸੀ। ਸਕੂਟੀ ਬਰਾਮਦ ਕਰਾਈ ਹੈ। ਅੱਜ ਉਸ ਮੁਕੱਦਮੇ ਦੇ ਵਿੱਚ ਇਸ ਨੂੰ ਜੁਡੀਸ਼ੀਅਲ ਕਸਟਡੀ ਭੇਜਿਆ ਅਦਾਲਤ ਨੇ। ਤੇ ਦੂਜਾ ਮੁਕੱਦਮਾ 16 ਨੰਬਰ ਹੈ, ਇਹਦੇ ਵਿੱਚ ਮਰਨ ਵਾਲਾ ਨੇਗੀ ਰਾਮ ਸੀਗਾ, ਕੋਈ ਨੇਗੀ। ਉਸ ਮੁਕੱਦਮੇ ਦੇ ਵਿੱਚ 16 ਨੰਬਰ 16/25 ਮੁਕੱਦਮਾ 302 IPC ਦੇ ਵਿੱਚ ਇਹਨੂੰ ਪੇਸ਼ ਅਦਾਲਤ ਕਰਕੇ ਅਦਾਲਤ ਦੀ ਆਗਿਆ ਨਾਲ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਕੇ ਇਸ ਦਾ 4 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਇਹ ਰਹਿਣ ਵਾਲਾ ਪਿੰਡ ਚੌੜਾ, ਥਾਣਾ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਸੀਗਾ, ਪਰ ਹੁਣ ਪਿਛਲੇ ਕਾਫੀ ਸਮੇਂ ਤੋਂ ਇਸ ਨੂੰ ਘਰੋਂ ਬੇਦਖਲ ਕੀਤਾ ਹੋਇਆ ਹੈ ਤੇ ਘਰੋਂ ਕੱਢਿਆ ਹੈ। ਫਿਲਹਾਲ ਇਹ ਚੱਕਰਵਰਤੀ ਦੀ ਤਰ੍ਹਾਂ ਘੁੰਮਦਾ ਰਿਹਾ ਹੈ। ਪਿੱਛੇ ਇਹ ਰੋਪੜ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਇਸਨੂੰ, ਜਿਸ ਦੇ ਡਿਸਕਲੋਜ਼ਰ ਤੇ ਜਿਹੜੇ ਆ ਇੱਕ ਸਰਹੰਦ ਥਾਣੇ ਦਾ ਤੇ ਦੋ ਫਤਿਹਗੜ੍ਹ ਸਾਹਿਬ ਥਾਣੇ ਦੇ ਮੁਕੱਦਮੇ ਖੁੱਲ੍ਹੇ ਨੇ, ਜਿਨ੍ਹਾਂ ਦੇ ਵਿੱਚ ਇਹਦੀ ਗ੍ਰਿਫਤਾਰੀ ਹੋਈ ਹੈ। ਬਾਅਦ ਪਹਿਲਾਂ ਸਰਹੰਦ ਥਾਣੇ ਦੇ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਉਹਦੇ ਪੁਲਿਸ ਰਿਮਾਂਡ ਦੌਰਾਨ ਉਸ ਤੋਂ ਬਾਅਦ ਇਸ ਨੂੰ ਫਤਿਹਗੜ੍ਹ ਦੇ 14 ਨੰਬਰ ਮੁਕੱਦਮੇ 'ਚ ਗ੍ਰਿਫਤਾਰ ਕੀਤਾ। ਹੁਣ ਇਹਨੂੰ 16 ਨੰਬਰ ਮੁਕੱਦਮੇ ਦੇ ਵਿੱਚ 302 ਦੇ ਵਿੱਚ ਕਤਲ ਦੇ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ 'ਤੇ ਲਿਆ। 42 ਕੁ ਸਾਲ ਦੀ ਉਮਰ ਦਾ ਹੈ, ਇਹਦੀ ਉਮਰ ਹੈ। ਖੁਲਾਸੇ ਕੀ ਹੈ, ਇਹ ਇਕੱਲਾ ਹੀ ਕਤਲ ਕਰਦਾ ਰਿਹਾ। ਇਹ ਪਹਿਲਾਂ ਡਿਸਕਲੋਜ਼ ਹੋ ਚੁੱਕਿਆ ਕਿ ਇਹ ਜਿਹੜੀ ਇਹਦੀ ਕੀ ਮੋਡਸ ਆਪਰੈਂਡੀ ਸੀ। ਇਹ ਇਕੱਲਾ ਬੰਦੇ ਨੂੰ ਕਿਤੇ ਨਾ ਕਿਤੇ ਖਾਲੀ ਥਾਂ 'ਤੇ ਲੈ ਜਾਂਦਾ ਸੀਗਾ, ਉੱਥੇ ਲਿਜਾ ਕੇ ਗਲ ਘੁੱਟ ਕੇ ਬੰਦੇ ਦਾ ਕਤਲ ਕਰ ਦਿੰਦਾ ਸੀ ਅਤੇ ਫਿਰ ਉਸਦੇ ਪਸ਼ਚਾਤਾਪ ਵਜੋਂ ਉਹਦੇ ਪੈਰਾਂ ਦੇ ਵਿੱਚ ਮੱਥਾ ਵੀ ਟੇਕਦਾ ਸੀ ਅਤੇ ਫਰਾਰ ਹੋ ਜਾਂਦਾ ਸੀ। ਇਹ ਸਕੂਟਰੀ ਲੈ ਗਿਆ ਇੱਕ ਥਾਂ ਤੋਂ। ਜਿਹੜਾ ਨੇਗੀ ਹੈ ਉਹਦਾ ਹਾਲੇ ਥਰੀ ਵੀਲਰ ਦਾ ਵੈਰੀਫਾਈ ਕਰ ਰਹੇ ਹਾਂ ਵੀ ਉਹ ਕਿੱਥੇ ਹੈ, ਕਿਵੇਂ ਹੈ, ਕੀ ਹੋਇਆ ਉਹਦਾ, ਜਾਂਚ ਜਾਰੀ ਹੈ।
ਪੈਸੇ ਦੀ ਡਿਮਾਂਡ ਵੀ ਕਰਦਾ ਸੀ?
ਨਹੀਂ, ਕੋਈ ਪੈਸੇ ਦੀ ਕੋਈ ਵੱਡੀ ਡਿਮਾਂਡ ਨਹੀਂ ਸੀ। ਇਹ ਤਾਂ ਖਰਚੇ ਖੁਰਚੇ ਵਾਲਾ, ਸ਼ਰਾਬ ਪੀਣ ਵਾਲਾ ਬੰਦਾ ਸੀਗਾ। ਪਹਿਲਾਂ ਇਹ ਭੰਗ ਭੁੰਗ ਦਾ ਸੇਵਨ ਕਰ ਲੈਂਦਾ ਸੀ, ਫਿਰ ਉੱਪਰੋਂ ਸ਼ਰਾਬ ਪੀ ਲੈਂਦਾ ਸੀ ਅਤੇ ਜਦੋਂ ਨਸ਼ੇ 'ਚ ਹੋ ਜਾਂਦਾ ਫਿਰ ਇਹ ਬੇਕਾਬੂ ਹੋ ਜਾਂਦਾ ਸੀਗਾ। ਫਿਰ ਇਸ ਨੂੰ ਸੁਰਤ ਨਹੀਂ ਸੀ, ਫਿਰ ਇਸ ਨੂੰ ਕਤਲ ਕਰਨ ਦੇ ਬਾਅਦ ਹੀ ਸੁਰਤ ਆਉਂਦੀ ਸੀ। ਮੈਂ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।